ਹਾਂਜੀ, ਪਾਕਿਸਤਾਨੀ ਦੁਪੱਟੇ ਐਂਡ ਪਾਕਿਸਤਾਨੀ ਸੂਟ ਤਾਂ ਤੁਸੀਂ ਜ਼ਰੂਰ ਟਰਾਈ ਕੀਤੇ ਹੋਣਗੇ। ਹੁਣ ਆ ਗਿਆ ਜੀ ਪਾਕਿਸਤਾਨੀ chiffon fabric. Pakistani chiffon fabric ਬਹੁਤ ਪਿਆਰਾ ਹੁੰਦਾ, ਲਾਈਟ weight ਹੁੰਦਾ, ਬਹੁਤ ਜ਼ਿਆਦਾ ਸੌਫਟ ਹੁੰਦਾ। ਇਹਦੇ ਵਿੱਚ ਬਣੇ ਬਿਲਕੁਲ ਪਿਓਰ ਸੂਟ ਲੱਗਦੇ ਨੇ ਐਂਡ ਹੈਂਡ ਵਰਕ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਏ ਨੇ। ਪ੍ਰੋਪਰ ਹੈਂਡ ਵਰਕ ਆਏਗਾ, ਪਿਓਰ ਦਾ ਫੈਬਰਿਕ ਆਏਗਾ, ਦੁਪੱਟੇ ਸ਼ਿਮਰ ਦੇ ਐਂਡ ਚਨੌਨ ਦੇ, ਔਰਗੈਂਜ਼ਾ ਦੇ ਹੋਣਗੇ। ਮਤਲਬ ਕਿ ਤੁਸੀਂ ਆਪਣੀ ਚੁਆਇਸ ਨਾਲ ਵੀ ਲਗਵਾ ਸਕਦੇ ਹੋ ਐਂਡ ਇਹਨਾਂ ਨੂੰ ਤੁਸੀਂ ਕਸਟਮਾਈਜ਼ ਕਰਾ ਸਕਦੇ। ਜੇਕਰ ਤੁਹਾਨੂੰ ਇਹ ਕਲਰ ਨਹੀਂ ਪਸੰਦ ਆਉਂਦੇ ਤਾਂ ਤੁਸੀਂ ਆਪਣੇ ਕਲਰ ਵੀ ਰੈਡੀ ਕਰਵਾ ਸਕਦੇ ਹੋ। ਇਹ ਹੈ ਜੀ ਪਿਓਰ ਦਾ ਫੈਬਰਿਕ, ਪਿਓਰ ਨੈਚੁਰਲ ਕਰੇਪ ਦਾ ਇਹ ਫੈਬਰਿਕ ਆਏਗਾ ਤੇ ਬਹੁਤ ਸੋਹਣੀ ਇਹਨਾਂ ਦੇ ਉੱਪਰ ਆਰੀ ਵਰਕ, ਹੈਂਡ ਵਰਕ, ਐਮਬਰਾਇਡਰੀ ਹੋਈ ਹੋਈ ਪੂਰੇ ਫੈਬਰਿਕ ਦੇ ਉੱਪਰ। ਪਰ ਮੀਟਰ ਦੇ ਅਕੋਰਡਿੰਗ ਇਹ ਮਿਲ ਜਾਣਗੇ, ਤੁਸੀਂ 2.5 ਮੀਟਰ ਤੋਂ ਉੱਪਰ ਕੱਟ ਲੈ ਸਕਦੇ ਹੋ। ਗਰਮੀਆਂ ਦੇ ਲਈ ਬਹੁਤ ਸੋਹਣੇ ਕੈਮਰਿਕ ਕਾਟਨ ਦੇ ਨਵੇਂ ਪ੍ਰਿੰਟ ਆ ਚੁੱਕੇ ਨੇ। ਓਨਲੀ 500 ਰੁਪਏ ਦੇ ਵਿੱਚ ਸੂਟ ਤੁਸੀਂ ਫ੍ਰੀ ਸ਼ਿਪਿੰਗ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਮੈਚਿੰਗ ਬਹੁਤ ਪਿਆਰੀਆਂ, ਨਵਾਂ ਸਟੱਫ ਆਇਆ ਹੋਇਆ ਐਂਡ ਇਹ ਵਾਲੇ ਬਹੁਤ ਸੋਹਣੇ ਹੈਂਡ ਵਰਕ ਦੇ ਇੱਕ ਇੱਕ ਕਲਰ ਇਹਨਾਂ ਦੇ ਵਿੱਚ ਅਵੇਲੇਬਲ ਹੈਗਾ ਜੀ। ਇਹਨਾਂ ਵਿੱਚ ਕਲਰ ਹੋਰ ਨਹੀਂ ਮਿਲਣਗੇ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। Thank you so much.